ਬੀਤੇ ਕੁਝ ਦਿਨ ਪਹਿਲਾਂ ਕਲਾਨੌਰ ਕਸਬੇ ਦੇ ਪਿੰਡ ਭੰਡਵਾਂ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਨੂੰ ਵੇਖ ਕੇ ਸਮੁੱਚੇ ਪੰਜਾਬੀਆਂ ਦੇ ਨਹੀਂ, ਸਾਰੇ ਵਰਲਡ 'ਚ ਵਸਦੇ ਜਿਹੜੇ ਕਿ ਪਿਆਰ ਕਰਦੇ ਹਨ, ਗਰੀਬਾਂ ਦਾ ਦਰਦ ਜਾਣਦੇ ਹਨ, ਉਹਨਾਂ ਦੇ ਹਿਰਦੇ ਵਲੂੰਧਰੇ ਗਏ ਸਨ, ਜਿੱਥੇ ਇੱਕ ਗਰੀਬ ਪਰਿਵਾਰ ਦਾ ਘਰ ਇਸ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਢਾਇਆ ਗਿਆ ਸੀ। ਉਸ ਨੂੰ ਲੈ ਕੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗ ਵਾਇਰਲ ਹੁੰਦੀ ਹੈ। ਅੱਜ ਉਸੇ ਪਿੰਡ ਵਿੱਚ ਖੜੇ ਹਾਂ, ਇੱਕ ਬੜੀ ਸੁਖਦ ਗੱਲ, ਸੁਖਦ ਖਬਰ ਨਸ਼ਰ ਕਰਨ ਜਾ ਰਹੇ ਹਾਂ। ਸਿੱਖ ਜਥੇਬੰਦੀਆਂ ਅਤੇ ਭੈਣ ਜੀ ਹਰਜੀਤ ਕੌਰ ਭਗਵਾਨਪੁਰ ਤੋਂ, ਉਹਨਾਂ ਨੇ ਇਸ ਪਰਿਵਾਰ ਦਾ ਇਹ ਘਰ ਬਣਾਉਣ ਦਾ ਬੀੜਾ ਚੁੱਕਿਆ ਹੈ। ਅੱਜ ਨੀਂਹ ਪੱਥਰ ਰੱਖਿਆ ਗਿਆ ਹੈ ਔਰ ਸਮੁੱਚੀਆਂ ਜਥੇਬੰਦੀਆਂ, ਜਿਸ ਵਿੱਚ ਸਿੱਖ ਜਥੇਬੰਦੀਆਂ, ਸਮਾਜ ਸੇਵਕ ਲੋਕ ਸ਼ਾਮਲ ਸਨ, ਉਹਨਾਂ ਵੱਲੋਂ ਬੈਠ ਕੇ ਇੱਕ ਗੱਲਬਾਤ ਕੀਤੀ ਗਈ ਹੈ। ਉਸ ਤੋਂ ਬਾਅਦ ਇਹ ਘਰ ਬਣਾਉਣ ਦੀ ਤਿਆਰੀ ਕੀਤੀ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਜਗ੍ਹਾ ਤੇ ਉਹ ਘਰ ਢਾਇਆ ਗਿਆ ਸੀ, ਜਿਸ ਤੋਂ ਬਾਅਦ ਵੀਡੀਓ ਵਾਇਰਲ ਹੁੰਦੀ ਹੈ ਅਤੇ ਅੱਜ ਇੱਕ ਚੰਗੀ ਖਬਰ ਇਹ ਹੈ ਕਿ ਉਸ ਪਰਿਵਾਰ ਨੂੰ ਇੱਕ ਨਵਾਂ ਰੈਣ ਬਸੇਰਾ ਮਿਲਣ ਜਾ ਰਿਹਾ ਹੈ। ਵੇਖਦੇ ਰਹੋ ਚੈਨਲ The RN News।
ਧੰਨਵਾਦ ਕਰਦੀ ਹਾਂ ਜਿਹੜੇ ਘਰ ਬਣਾਉਣ ਜਾ ਰਹੇ ਆ ਜਥੇਬੰਦੀਆਂ ਦਾ, ਜਿਨ੍ਹਾਂ ਨੇ ਸਾਨੂੰ ਘਰ ਬਣਾਉਣ ਦੀ ਸਹਾਇਤਾ ਦਿੱਤੀ। ਉਹ ਜਿੰਨਾ ਪਰਿਵਾਰ ਉੱਦਣ ਦਾ ਸਾਨੂੰ ਰੋਟੀ ਪਾਣੀ ਸਾਰਾ ਕੁਛ ਉਹ ਦੇ।
ਮੈਂ ਧਰਮਿੰਦਰਜੀਤ ਸਿੰਘ, ਲੰਬੜਦਾਰ ਪਿੰਡ ਭੜਵਾਂ। ਉਸ ਟਾਈਮ ਮਤਲਬ ਉਹਨਾਂ ਬਹੁਤ ਘਿਨਾਉਣੀ ਹਰਕਤ ਕੀਤੀ ਹੈ, ਗਰੀਬ ਪਰਿਵਾਰ ਦਾ ਘਰ ਢਾਹ ਦਿੱਤਾ। ਆਪ ਉਹਨਾਂ ਆਲੀਸ਼ਾਨ ਬਿਲਡਿੰਗਾਂ ਬਣਾਈਆਂ, ਇਸੇ ਜਗ੍ਹਾ ਦੇ ਵਿੱਚ ਬਣਾਈਆਂ ਨੇ, ਪੰਚਾਇਤੀ ਜਾਂ ਸ਼ਾਮਲਾਟ ਕਹਿ ਲਓ, ਉਸੇ ਜਗ੍ਹਾ ਦੇ ਵਿੱਚ ਹੀ ਇਹਨਾਂ ਬਣਾਈਆਂ। ਛੱਪੜਾਂ ਦੇ ਵਿੱਚ ਸਾਹਮਣੇ ਵੇਖੋ, ਅਜੇ ਵੀ ਇਹਨਾਂ ਕੂੜਾ ਗੋਹਾ ਸੁੱਟ ਸੁੱਟ ਅਜੇ ਵੀ ਪੂਰ ਰਹੇ ਨੇ। ਪਰ ਗਰੀਬ ਤੇ ਬਸ ਗਰੀਬ ਹੋਣ ਕਰਕੇ ਉਹਦਾ ਘਰ ਢੱਠ ਗਿਆ ਵਾ। ਗੱਲ ਇਹ ਵੀ ਬਹੁਤ ਮਾੜੀ ਉਹਨਾਂ ਗੱਲ ਕੀਤੀ ਹੈ, ਪਰ ਇੱਦਾਂ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ। ਚਲੋ ਅੱਜ ਸਿੰਘ ਜਥੇਬੰਦੀਆਂ ਕੋਈ ਆਈਆਂ ਨੇ, ਬਾਬਾ ਮਾਨ ਸਿੰਘ ਜੀ ਆਏ, ਕੋਈ ਉਹਨੂੰ ਮਦਦ ਦੇ ਗਏ ਨੇ, ਚਲੋ ਗਰੀਬ ਦਾ ਘਰ ਬਣ ਜਾਣਾ ਵਾ। ਬਾਕੀ ਤੁਹਾਡਾ ਬਹੁਤ ਧੰਨਵਾਦ ਹੈ, ਤੁਹਾਂ ਵੀਡੀਓ ਤਾਂ ਚੁੱਕੀ ਆ, ਮੀਡੀਆ 'ਚ ਆਇਆ ਵਾ ਤੇ ਗਰੀਬ ਦੀ ਸੁਣੀ ਗਈ, ਨਹੀਂ ਤੇ ਗਰੀਬ ਨੂੰ ਕਿਹਨੇ ਪੁੱਛਣਾ ਸੀ। ਬਸ ਮੈਂ ਇਹ ਕਹਿਣਾ ਚਾਹੁੰਦਾ ਬਾਕੀ।
ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ, ਉਦੋਂ ਦੁੱਖ ਸੀ ਵੀ ਕਿਸ ਦਾ ਘਰ ਢਾਇਆ ਤੇ ਅੱਜ ਖੁਸ਼ੀ ਇਹ ਹੈ ਵੀ ਗਰੀਬ ਦਾ ਪੱਖ ਲਿਆ ਗਿਆ ਵਾ ਤੇ ਇੱਦਾਂ ਹੀ ਹਰ ਕਿਸੇ ਦਾ ਪੱਖ ਲਿਆ ਜਾਏਗਾ। ਕੋਈ ਇਸ ਆਪਣੇ ਏਰੀਏ 'ਚ ਵਧੀਕੀ ਨਹੀਂ ਹੋਣ ਦੇਵਾਂਗੇ, ਨਾ ਕਿ ਪਾਰਟੀ ਵੱਲੋਂ ਆ, ਨਾ ਕਿਤੇ। ਅਸੀਂ ਲੋਕ ਸੇਵਾ ਕਰਦੇ ਆ ਤੇ ਲੋਕ ਸੇਵਾ ਹੀ ਕਰਾਂਗੇ। ਤੇ ਗਾੜੀ ਆਉਣ ਵਾਲੇ ਅਗਲੇ ਸਾਲ ਦੇ ਵਿੱਚ ਆਪਾਂ ਗਰੀਬਾਂ ਦੀਆਂ ਲੜਕੀਆਂ ਦੇ ਵਿਆਹ ਕਰਨਾ ਚਾਹੁੰਦੇ ਹਾਂ। ਜਿਹਨੂੰ ਵੀ ਸਹਿਯੋਗ ਦੀ ਲੋੜ ਆ ਤੇ ਸਾਡਾ ਸਹਿਯੋਗ ਲੈਣ। ਅੱਜ ਅਸੀਂ ਲੱਖ ਰੁਪਈਆ ਦਿੱਤਾ ਜੀ, ਫੇਰ ਦਿੱਤਾ ਜੀ। ਇੱਦਾਂ ਹੀ ਲੋਕ ਸੇਵਾ ਕਰਦੇ ਰਵਾਂਗੇ। ਆਪਣੇ ਪੰਜਾਬੀਆਂ ਨੂੰ ਇਹ ਕਹਿੰਦੇ ਵੀ ਵੱਧ ਤੋਂ ਵੱਧ ਗਰੀਬ ਘਰਾਂ ਦੀ ਸਹਿਯੋਗ ਦਿਓ ਤੇ ਆਪਣੇ ਧੜਾਬਾਜ਼ੀਆਂ ਛੱਡੋ ਤੇ ਏਕਾ ਵਰਤੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹਾਂ ਜੀ ਭਾਈ ਕਨ੍ਹਈਆ 8 ਯੂਕੇ ਵੱਲੋਂ, ਜੋ ਇੱਕ ਗਰੀਬ ਪਰਿਵਾਰ ਦਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਘਰ ਢਾਇਆ ਗਿਆ ਸੀ ਤੇ ਅੱਜ ਸੰਗਤ ਦੇ ਸਹਿਯੋਗ ਨਾਲ, ਸਾਰੇ ਜਥੇਬੰਦੀਆਂ ਦੇ ਸਹਿਯੋਗ ਨਾਲ ਜੋ ਅੱਜ ਨੀਂਹ ਪੱਥਰ ਰੱਖਣ ਜਾ ਰਹੇ ਹਾਂ ਜੀ। ਤੇ ਬਹੁਤ ਬਹੁਤ ਧੰਨਵਾਦ ਜਿੰਨੀਆਂ ਵੀ ਜਥੇਬੰਦੀਆਂ ਦੂਰੋਂ ਨੇੜੇ ਪਹੁੰਚੀਆਂ ਵਾ ਤੇ ਵੱਧ ਚੜ੍ਹ ਕੇ ਸਾਥ ਵੀ ਦੇਣਾ ਸਾਰੇ ਸੰਗਤ ਨੇ ਜੋ ਇਸ ਦਾ ਲੈਂਟਰ ਪਾਇਆ ਜਾਵੇ। ਪੰਜਾਬੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਆ ਤੇ ਵੱਧ ਤੋਂ ਵੱਧ ਇੱਕ ਦੂਜੇ ਦੇ ਨਾਲ ਖੜੋ ਤੇ ਕਿਸੇ ਦੇ ਨਾਲ ਵੀ ਜੇ ਧੱਕਾ ਹੁੰਦਾ ਵਾ, ਉਹ ਧੱਕਾ ਨਾ ਬਰਦਾਸ਼ਤ ਕਰੋ। ਜੋ ਯੂਪੀ ਬਿਹਾਰ ਤੋਂ ਆ ਕੇ ਭਈਏ ਸਾਡੇ ਪੰਜਾਬ ਦੇ ਵਿੱਚ ਰਾਜ ਕਰ ਰਹੇ ਨੇ ਤੇ ਅਸੀਂ ਉਹ ਰਾਜ ਨੂੰ ਆਪਣੇ ਹੱਥੋਂ ਨਾ ਖੋਹਣ ਦਈਏ ਤੇ ਆਪਣੇ ਆਪ ਖੁਦ ਇੱਕ ਕਾਮਯਾਬ ਹੋਵੋ।
ਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਮੈਂ ਬਾਬਾ ਨਛੱਤਰਨਾਥ ਸ਼ੇਰਗਿੱਲ, ਚੇਅਰਮੈਨ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ, ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਤੋਂ। ਮੈਂ ਦੱਸਣਾ ਚਾਹੁੰਦਾ, ਇਹ ਅੱਜ ਦੀ ਜਾਂ ਇੱਕ ਪਿੰਡ ਦੀ ਘਟਨਾ ਨਹੀਂ ਹੈ। ਇਹ ਹਜ਼ਾਰਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾ, ਇੱਕ ਇੱਕ ਦੋ ਦੋ ਪਿੰਡਾਂ ਦੇ ਵਿੱਚ ਇਹੋ ਜਿਹੇ ਮੂਰਖ, ਮੰਦਬੁੱਧੀ ਅਤੇ ਧੌਣ 'ਚ ਕਿੱਲਾ ਰੱਖਣ ਵਾਲੇ ਲੋਕ ਰਹਿੰਦੇ ਨੇ, ਜਿਹੜੇ ਸ਼ੈਡਿਊਲ ਕਾਸਟ ਭਾਈਚਾਰੇ ਨਾਲ ਹਮੇਸ਼ਾ ਧੱਕਾ ਕਰਦੇ। ਸੋ ਇੱਥੇ ਮੈਂ ਦੱਸਣਾ ਚਾਹੁੰਦਾ ਸਾਰੀ ਆਵਾਮ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਜਿੰਨਾ ਤੱਕ ਤੁਸੀਂ ਏਕਾ ਨਹੀਂ ਕਰੋਗੇ, ਜਿੰਨਾ ਤੱਕ ਤੁਹਾਡੀ ਇਕੱਤਰਤਾ ਨਹੀਂ ਹੋਏਗੀ, ਇਸ ਤਰ੍ਹਾਂ ਦੇ ਧੱਕੇ ਤੁਹਾਡੇ ਨਾਲ ਹੁੰਦੇ ਰਹਿਣੇ ਆ। ਉਹ ਭਰਾਓ, ਦੇਖੋ ਕਿੱਡੀ ਮਾੜੀ ਗੱਲ ਹੈ, ਸਾਡੇ ਪਰਿਵਾਰ ਦੇ ਨਿਆਣਿਆਂ ਨੂੰ, ਬੱਚਿਆਂ ਸਾਡਿਆਂ ਨੂੰ ਜਿਹੜਾ ਆ ਰਾਤ ਠੰਡ ਦੇ ਵਿੱਚ ਰਹਿਣਾ ਪੈ ਰਿਹਾ ਸੀਗਾ, ਜਿਹੜਾ ਸਿਰਫ ਤੇ ਸਿਰਫ ਸ਼ਡਿਊਲ ਕਾਸਟ ਭਾਈਚਾਰੇ ਦੇ ਘਰ ਨੂੰ ਟਾਰਗੇਟ ਕੀਤਾ ਗਿਆ, ਨਿਸ਼ਾਨਾ ਬਣਾਇਆ ਗਿਆ ਹੈ। ਸੋ ਇਹ ਜਿਹੜੀ ਮੰਦਭਾਗੀ ਖਬਰ ਹੈ, ਮੈਂ ਮਾਨਯੋਗ ਡਾਇਰੈਕਟਰ ਜਨਰਲ DGP Punjab ਨੂੰ ਅਪੀਲ ਕਰਦਾ ਕਿ ਇਸ ਮਸਲੇ ਦੇ ਵਿੱਚ ਖੁਦ ਦਖਲ ਕਰਨ ਅਤੇ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸਾਡੇ ਐਸਸੀ ਭਾਈਚਾਰੇ ਦਾ ਘਰ ਢਾਹ ਢੇਰੀ ਕੀਤਾ ਹੈ, ਉਹਨਾਂ ਤੇ ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਵੇ ਅਤੇ ਹੋਰ ਸੰਗੀਨ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ, ਕਿਉਂਕਿ ਪ੍ਰਸ਼ਾਸਨ ਵੱਲੋਂ ਕੋਈ ਖਾਸ ਕੋਆਪਰੇਟ ਨਹੀਂ ਕੀਤਾ ਜਾ ਰਿਹਾ। ਕਿਉਂਕਿ ਜੇਕਰ ਪ੍ਰਸ਼ਾਸਨ ਇਸ ਤਰ੍ਹਾਂ ਕੋਆਪਰੇਟ ਨਹੀਂ ਕਰੇਗਾ, ਐਸਸੀ ਭਾਈਚਾਰੇ ਨਾਲ ਇਸੇ ਤਰ੍ਹਾਂ ਧੱਕਾ ਹੋਏਗਾ ਤੇ ਮਜਬੂਰਨ ਸਾਨੂੰ ਸੰਘਰਸ਼ ਦਾ ਰਾਹ ਜਿਹੜਾ ਆ ਉਹ ਚੁਣਨਾ ਪਏਗਾ।
ਦਾਸ ਦਾ ਨਾਮ ਇੰਦਰਜੀਤ ਸਿੰਘ ਢੋਲਣ, ਦਾਸ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਦੇ ਮਾਧਿਅਮ ਤੋਂ ਚੇਅਰਮੈਨ। ਅੱਜ ਸਮੁੱਚੀ ਆਪਣੀ ਜਥੇਬੰਦੀ ਲੈ ਕੇ, ਅਹੁਦੇਦਾਰਾਂ ਨੂੰ ਲੈ ਕੇ ਪਹੁੰਚੇ ਹਾਂ। ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ। ਧੰਨਵਾਦ ਕਰਦਾ ਬਾਬਾ ਜੀ ਹੋਣਾਂ ਦਾ। ਹੁਣੇ ਬਾਬਾ ਜੀ ਹੋਣਾਂ ਨੇ ਜਿਹੜੇ ਆਪਣੇ ਬਿਆਨ ਦਿੱਤੇ ਆ, ਬਹੁਤ ਉਹਨਾਂ ਦਾ ਧੰਨਵਾਦ। ਭੈਣ ਹਰਜੀਤ ਕੌਰ ਜੀ ਦਾ, ਜੱਗੂ ਦੀ ਮਾਤਾ ਦਾ ਬਹੁਤ ਬਹੁਤ ਧੰਨਵਾਦ। ਬਾਬਾ ਨਛੱਤਰਨਾਥ ਜੀ ਦਾ ਬਹੁਤ ਧੰਨਵਾਦ, ਉਹ ਵੀ ਇੱਥੇ ਪਹੁੰਚੇ ਨੇ। ਹੋਰ ਸਮੁੱਚੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ, ਭਾਈ ਦਮੋਦਰ ਸਾਹਿਬ ਪਹੁੰਚੇ, ਜਗੀਰ ਸਿੰਘ ਭਾਗੋਵਾਲ ਸਾਹਿਬ ਪਹੁੰਚੇ ਨੇ, ਸਮੁੱਚੀਆਂ ਜਥੇਬੰਦੀਆਂ ਪਹੁੰਚੀਆਂ, ਉਹਨਾਂ ਦਾ ਧੰਨਵਾਦ। ਬਹੁਤ ਇਹ ਧੱਕਾ ਹੋਇਆ ਸੀ, ਜਦੋਂ ਸੋਸ਼ਲ ਮੀਡੀਆ ਤੇ ਵੇਖਿਆ ਤੇ ਬਹੁਤ ਦਿਲ ਨੂੰ ਠੇਸ ਪਹੁੰਚੀ ਵੀ ਇਹ ਗਰੀਬ ਲੋਕਾਂ ਨਾਲ ਹੀ ਕਿਉਂ ਹੁੰਦਾ ਹੈ, ਇਹ ਗਰੀਬਾਂ ਨਾਲ ਹੀ ਕਿਉਂ ਹੁੰਦਾ? ਜਿਹੜਾ ਧਨਾਢ ਤਕੜਾ ਲੋਕ ਹੁੰਦਾ ਤੇ ਉਹਨੂੰ ਜਾ ਕੇ ਜੇ ਉਹ ਕਿਤੇ ਕਬਜ਼ਾ ਕਰ ਲੈਂਦਾ ਤੇ ਸਗੋਂ ਉਹਦੀ ਸਹਾਇਤਾ ਕੀਤੀ ਜਾਂਦੀ ਆ, ਸਹਾਇਤਾ ਕਰਨੀ ਬਣਦੀ ਆ ਗਰੀਬ ਲੋਕਾਂ ਦੀ। ਗਰੀਬਾਂ ਦੇ ਜਿਹੜੇ ਘਰ ਬਣਾ ਕੇ ਦਿੱਤੇ ਜਾਂਦੇ ਕਿ ਢਾਹ ਕੇ ਦਿੱਤੇ ਜਾਂਦੇ ਆ। ਇਹ ਬਹੁਤ ਨਿੰਦਣਯੋਗ ਘਟਨਾ ਜਿਹੜੀ ਇਹ ਤੇ ਘਟੀ ਆ ਇਸ ਪਿੰਡ ਦੇ ਵਿੱਚ। ਦਾਸ ਇਸ ਢਾਏ ਹੋਏ ਮਕਾਨ ਦੀ ਆਪਣੀ ਜਥੇਬੰਦੀ ਦੇ ਤਹਿਤ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਵੱਲੋਂ ਕੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਹੈ। ਔਰ ਜੇਕਰ ਇਸੇ ਤਰ੍ਹਾਂ ਅੱਗੇ ਵੀ ਧੱਕਾ ਹੁੰਦਾ ਰਿਹਾ ਤੇ ਅਸੀਂ ਸਾਰੀਆਂ ਜਥੇਬੰਦੀਆਂ ਇਕੱਤਰਤ ਹੋ ਕੇ ਅਸੀਂ ਟੱਕਰ ਲੈਣ ਨੂੰ ਤਿਆਰ ਹਾਂ। ਅਸੀਂ ਅੱਗੇ ਤੋਂ ਇਹੋ ਜਿਹੇ ਜਿਹੜੇ ਆ ਢਾਹ ਢਵਾਈ ਵਾਲੇ ਕੰਮ ਬੰਦ ਕਰਨਾ ਚਾਹੁੰਦੇ ਹਾਂ। ਸ਼ਰੇਆਮ ਮੀਡੀਆ ਦੇ ਵਿੱਚ ਮੈਂ ਬਿਆਨ ਦਿੰਦਾ ਕਿ ਜੇਕਰ ਐਸਸੀ ਪਰਿਵਾਰ ਨਾਲ ਕੋਈ ਅੱਗੇ ਤੋਂ ਇੱਦਾਂ ਦੀ ਘਟਨਾ ਵਾਪਰੀ ਤੇ ਸਮੁੱਚੀਆਂ ਜਥੇਬੰਦੀਆਂ ਇਹ ਠੰਡੀਆਂ ਨਹੀਂ ਪੈਣਗੀਆਂ, ਗਰਮ ਹੋ ਕੇ ਇੱਟ ਦਾ ਜਵਾਬ ਪੱਥਰ ਨਾਲ ਦੇਣਗੀਆਂ।
ਮੇਰਾ ਨਾਮ ਰਣਜੀਤ ਸਿੰਘ ਦਮੋਦਰ, ਵਾਲਮੀਕ ਧਰਮ ਸਮਾਜ ਦੇ ਇੱਥੇ ਬਹੁਤ ਸਤਿਕਾਰਯੋਗ ਨਛੱਤਰਨਾਥ ਜੀ ਪਹੁੰਚੇ ਨੇ। ਇੰਦਰਜੀਤ ਸਿੰਘ ਢੋਲਣ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਆਲ ਇੰਡੀਆ ਦੇ ਚੇਅਰਮੈਨ ਬਹੁਤ ਸਤਿਕਾਰਯੋਗ ਨੇ, ਨਿਰਮਲ ਸਿੰਘ ਜੀ ਕਾਲੀਆ, ਮਲੂਕ ਸਿੰਘ ਜੀ ਭਾਗੋਵਾਲ ਬਹੁਤ ਸਤਿਕਾਰਯੋਗ। ਮੈਂ ਇਸ ਮਸਲੇ ਨੂੰ 14 ਤਰੀਕ ਨੂੰ ਜਦੋਂ ਵੀਡੀਓ ਵਾਇਰਲ ਹੋਈ, ਮੇਰੇ ਤੱਕ ਪਹੁੰਚੀ ਆ, ਪਹਿਲੋਂ ਤਾਂ ਮੈਂ ਗਗਨ ਜੀ ਕੰਗ ਦਾ ਧੰਨਵਾਦ ਕਰਨਾ, ਜਿਹਨੇ ਵੀਡੀਓ ਬਣਾ ਕੇ ਸਾਡੇ ਤੱਕ ਜਿਹੜੀਆਂ ਸੰਸਦ ਤੱਕ ਪਹੁੰਚਾਈਆਂ। ਜਦੋਂ ਮਨ ਵੇਖਿਆ ਵੀਡੀਓ ਤੇ ਮਨ ਨੂੰ ਇੰਨਾ ਦੁੱਖ ਹੋਇਆ ਕਿ ਗੁਰੂ ਸਾਹਿਬ ਦੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਬੱਚੇ ਸ਼ਹੀਦ ਹੋ ਗਏ, ਪੰਥ ਦੇ ਜਿਹੜੇ ਯੋਧੇ ਉਹ ਸ਼ਹੀਦ ਹੋ ਰਹੇ ਨੇ ਤੇ ਇਸ ਨਿਕੰਮੀ ਸੋਚ ਵਾਲੇ ਬੰਦਿਆਂ ਨੇ ਇਹ ਮਕਾਨ ਢਾਹ ਕੇ ਬਹੁਤ ਮਾੜਾ ਕੀਤਾ। ਇਸ ਗੱਲ ਨੂੰ ਦੁਖਦਾਈ ਦੀ ਖਬਰ ਸੀ। ਅਸੀਂ ਉੱਥੇ ਪਹੁੰਚੇ, ਸੋ ਪ੍ਰਸ਼ਾਸਨ ਨੇ ਵੀ ਸਾਡਾ ਸਾਥ ਦਿੱਤਾ, ਪਰਚਾ ਦਰਜ ਕੀਤਾ, ਸਮੁੱਚੀਆਂ ਜਥੇਬੰਦੀਆਂ ਪਹੁੰਚੀਆਂ। ਬੜਾ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਵੀਡੀਓ ਵਾਇਰਲ ਹੋਈ ਆ। ਸੋ ਅੱਜ ਸਾਰੀਆਂ ਜਥੇਬੰਦੀਆਂ ਇੱਥੇ ਮਕਾਨ ਬਣਾਉਣ 'ਚ ਯੋਗਦਾਨ ਪਾ ਰਹੀਆਂ ਤੇ ਸਮੁੱਚਾ ਮੈਂ ਤੁਹਾਡੇ ਮਾਧਿਅਮ ਰਾਹੀਂ ਜੋ ਚੈਨਲਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਆਮ ਲੋਕਾਂ ਦੇ ਚੈਨਲਾਂ ਤੱਕ ਪਹੁੰਚਾ ਕੇ ਲੋਕਾਂ ਨੂੰ, ਆਵਾਮ ਨੂੰ ਪਹੁੰਚਾਇਆ। ਮੈਂ ਸਤਿਕਾਰਯੋਗ ਸਾਥੀਆਂ ਦਾ ਆਪ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਬਾਬਾ ਬਲਦੇਵ ਸਿੰਘ ਜੀ, ਪੰਥ ਅਕਾਲੀ ਤਰਨਾ ਦਲ ਮਿਸਲ ਸ਼ਹੀਦ ਬਾਬਾ ਨਬਊ ਸਿੰਘ, ਅੰਸ ਬੰਸ ਸ਼ਹੀਦ ਭਾਈ ਆਤਮਾ ਸਿੰਘ ਸਾਕਾ ਨਨਕਾਣਾ ਸਾਹਿਬ, ਜਿਨ੍ਹਾਂ 1921 ਵਿੱਚ ਮਹੰਤ ਨਰਾਇਣ ਦਾਸ ਨੂੰ ਕੱਢਿਆ, ਮੈਂ ਉਸ ਪਰਿਵਾਰ ਵਿੱਚੋਂ ਦਾਸ। ਚਲੋ ਬਾਬੇ ਮਾਨ ਸਿੰਘ ਹੋਣਾਂ ਫੈਸਲਾ ਕਰਤਾ, ਬਹੁਤ ਵਧੀਆ ਕਰਤਾ, ਉਹ ਵੀ ਸਾਡੇ ਮਹਾਂਪੁਰਖ ਆ, ਪਰ ਬਹੁਤ ਹੀ ਧੱਕਾ ਹੈ ਜਿਹੜਾ ਗਰੀਬਾਂ ਬੰਦਿਆਂ ਨੇ ਕਰ ਲੈਣਾ। ਇਹ ਇੱਕ ਜਗ੍ਹਾ ਨਹੀਂ, ਹਰ ਹਰ ਜਗ੍ਹਾ ਵਾ। ਹਰ ਨੂੰ ਇਹ ਕੰਮ ਕਰਨਾ ਮਾੜੀ ਗੱਲ ਹੈ। ਚਲੋ ਗਰੀਬਾਂ ਦੀ ਸਹਾਇਤਾ ਕਰਨ, ਸਹੂਲਤ ਦੇਣ ਤਾਂ ਬਹੁਤ ਚੰਗੀ ਗੱਲ, ਤਗੜੇ ਬੰਦੇ ਨੂੰ ਕੋਈ ਫਰਕ ਨਹੀਂ। ਜੇ ਕੋਈ ਮਾਤੜ ਬੰਦਾ ਬਹਿ ਜਾਂਦਾ ਤੇ ਉਹ ਨਜਾਇਜ਼ ਕਬਜ਼ਾ ਵਾ, ਤੇ ਜੇ ਕੋਈ ਤਗੜਾ ਬੰਦਾ ਮੱਲ ਲੈਂਦਾ ਦੱਬ ਕੇ ਕੋਈ 5-7 ਕਿੱਲੇ ਤੇ ਉਹ ਜਾਇਜ਼ ਹੈ। ਬੜੀ ਮਾੜੀ ਗੱਲ, ਨਿੰਦਣਯੋਗ ਗੱਲ ਹੈ, ਨਹੀਂ ਕਰਨਾ ਚਾਹੀਦਾ। ਗਰੀਬ ਬੰਦੇ ਦੀ ਮਦਦ ਕਰਨੀ ਚਾਹੀਦੀ ਆ, ਉਹਦੇ ਕੋਲ ਅਸੀਸਾਂ ਲੈਣੀਆਂ ਗਰੀਬ ਬੰਦੇ ਕੋਲ। ਤੇ ਜੇ ਆਪਾਂ ਧੱਕਾ ਕਰਦੇ ਹਾਂ, ਚਲੋ ਸਤਿਗੁਰ ਤੇ ਵਹਿੰਦਾ ਹੀ ਹੈ ਨਾ, ਅਕਾਲ ਪੁਰਖ ਆਪੇ ਮਦਦ ਕਰੂਗਾ। ਬਾਕੀ ਸਾਡੇ ਭਰਾ ਆਏ ਆ ਸ਼ੇਰ ਗਿੱਲ ਸਾਹਿਬ ਹੋਣੀ, ਢੋਲਣ ਸਾਹਿਬ ਤੇ ਦੂਜੇ ਦਮੋਦਰ ਸਾਹਿਬ, ਸਾਰੇ ਸਾਡੇ ਭਰਾ ਆਏ ਆ, ਆਪਾਂ ਉਹਨਾਂ ਦੇ ਨਾਲ ਆ।
ਢੋਲਣ ਸਾਹਿਬ, ਦਮੋਦਰ ਸਾਹਿਬ,
ਮਲੂਕ ਸਿੰਘ ਹੋਣੀ ਆਏ ਆ, ਜੇ ਕਾਮਰੇਡ ਜਥੇਬੰਦੀ ਵੀ ਆਈ ਆ, ਕੁਲਵਿੰਦਰ ਸਿੰਘ ਹੋਣੀ, ਨਛੱਤਰਨਾਥ ਜੀ ਵੀ ਆਏ ਆ, ਉਹਨਾਂ ਦਾ ਵੀ ਬਹੁਤ ਧੰਨ, ਸਾਡੇ ਇਲਾਕੇ 'ਚ ਆਏ ਆ।
ਕੁਲਵਿੰਦਰ ਸਿੰਘ,
ਬਾਕੀ ਭੈਣ ਜੀ ਹਰਜੀਤ ਕੌਰ ਕੱਲ੍ਹ ਦੇ ਨੀਂਹ ਪੱਥਰ ਧਰ ਗਈ ਆ, ਜੱਗੂ ਦੀ ਮਾਤਾ, ਉਹਨਾਂ ਦਾ ਵਿਸ਼ੇਸ਼ ਕਰਕੇ ਬਹੁਤ ਬਹੁਤ ਧੰਨਵਾਦ ਜਥੇਬੰਦੀ ਵੱਲੋਂ।
ਅਸ਼ਵਨੀ ਕੁਮਾਰ ਲਖਣ ਕਲਾਂ, ਪੰਜਾਬ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਤੇ ਸੂਬਾ ਕਮੇਟੀ ਮੈਂਬਰ ਹਾਂ। ਸੰਯੁਕਤ ਮੋਰਚੇ ਦਾ ਮੈਂ ਗੁਰਦਾਸਪੁਰ ਦਾ ਆਗੂ ਹਾਂ। ਇਹ ਬੜੀ ਇੱਕ ਧੱਕਾਸ਼ਾਹੀ ਹੋਈ ਹੈ। ਮੈਂ ਸਾਰੀਆਂ ਜਥੇਬੰਦੀਆਂ ਦਾ ਇੱਥੇ ਜਿਨ੍ਹਾਂ ਨੇ ਮਦਦ ਕੀਤੀ ਹੈ, ਜਿਹੜੀਆਂ ਆਈਆਂ ਨੇ, ਉਹ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਜ਼ੁਲਮ ਦੇ ਖਿਲਾਫ ਇਕੱਠਿਆਂ ਹੋ ਕੇ ਆਵਾਜ਼ ਉਠਾਈ ਹੈ ਤੇ ਇਸ ਗਰੀਬ ਪਰਿਵਾਰ ਦੀ ਜਿਹੜੀ ਇਹਨਾਂ ਬਾਂਹ ਫੜੀ ਹੈ। ਅਸੀਂ ਇਹ ਗੱਲ ਜਿਹੜੀ ਨਾ ਉਹ ਸਾਬਤ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਧੱਕੇਸ਼ਾਹੀ ਪਿੰਡਾਂ ਦੇ ਵਿੱਚ ਜਾਂ ਹੋਰ ਕਿਤੇ ਵੀ ਧੱਕੇਸ਼ਾਹੀ ਕਿਸੇ ਵੀ ਗਰੀਬ ਪਰਿਵਾਰ ਨਾਲ ਹੁੰਦੀ ਹੈ, ਸਾਰੀਆਂ ਜਥੇਬੰਦੀਆਂ ਇਕਮੁੱਠ ਹੋ ਕੇ ਉਹਦਾ ਸਾਥ ਦੇਣਾ ਚਾਹੀਦਾ।